ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜੇ ਆ ਰੋਡੇ ਕਾਲਜ, ਜੀਟੀਬੀ ਗੇਟ ਰੋਡੇ ਕਾਲਜ, ਜਿੱਥੋਂ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਪਿੰਡ ਤੋਂ ਰਸਤਾ ਜਾਂਦਾ ਤੇ ਉਹਨਾਂ ਦੇ ਨਾਂ ਤੇ ਇੱਕ ਗੇਟ ਬਣਿਆ ਵਾ। 14ਵੀਂ 16ਵੀਂ ਮੁਖੀ ਆ ਜਿਹੜੇ ਦਮਦਮੀ ਟਕਸਾਲ ਦੇ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂਵਾਲਾ ਦੇ ਯਾਦ ਦੇ ਵਿੱਚ, ਤੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੇ ਯਾਦ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਗੇਟ ਬਣਿਆ ਵਾ। ਸਾਡਾ ਉੱਥੇ ਗੇਟ ਤੇ ਖੜਨ ਦਾ ਮਕਸਦ ਕੀ ਆ, ਅਸੀਂ ਤੁਹਾਨੂੰ ਮਕਸਦ ਬਾਰੇ ਦੱਸਦੇ ਹਾਂ ਕਿ ਅੱਜ ਇੱਕ ਨਿੱਜੀ ਅਖਬਾਰ ਦੇ ਉੱਤੇ ਇੱਕ ਖਬਰ ਲੱਗੀ ਆ। ਖਬਰ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਨੂੰ ਕਿਸੇ ਵੀ ਗੁਰਦੁਆਰੇ ਵਿੱਚ ਨਹੀਂ ਰਹਿਣ ਦੇਵਾਂਗੇ। ਉਹਨਾਂ ਦੀ ਫੋਟੋ ਲਾਉਣ ਆਉਂਦੇ ਆ ਤੁਹਾਨੂੰ ਉਹਨਾਂ ਦੇ ਨਾਲ। ਸਾਡੇ ਨਾਲ ਆ ਚੰਦ ਸਿੰਘ ਵੈਰੋਕੇ। ਚੰਦ ਸਿੰਘ ਜੀ, ਕੀ ਲੋੜ ਪੈ ਗਈ ਗੱਡੀ ਉੱਤੇ ਏਡੀ ਵੱਡੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਲਾਉਣ ਦੀ?
ਸਭ ਤੋਂ ਪਹਿਲਾਂ ਤਾਂ ਮੈਂ ਦੂਰ ਦੁਰਾਡੇ ਤੱਕਰ ਜੋ ਵੀ ਸੰਗਤਾਂ ਇਹ ਲਾਈਵ ਦੇਖ ਰਹੀਆਂ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਗੁਰੂ ਫਤਿਹ ਬੋਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਜਦੋਂ ਸਵੇਰ ਦੇ ਟਾਈਮ ਮੇਰੇ ਕੋਲ ਨਿੱਜੀ ਅਖਬਾਰ ਪਹੁੰਚਿਆ ਤੇ ਨਿੱਜੀ ਅਖਬਾਰ ਦੇ ਉੱਤੇ ਮੇਰੀ ਨਿਗਾਹ ਜਦੋਂ ਪਈ, ਭਿੰਡਰਾਂ ਵਾਲਿਆਂ ਦੀਆਂ ਫੋਟੋ ਗੁਰਦੁਆਰਿਆਂ ਵਿੱਚੋਂ ਹਟਾਉਣ ਲਈ ਚਲਾਵਾਂਗੇ ਮੁਹਿੰਮ ਹਿੰਦੂ ਤਖਤ। ਇਹ ਖਬਰ ਜਦੋਂ ਪੜ੍ਹੀ, ਉਸੇ ਵਕਤ ਮੇਰੇ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਸਿਕਿਉਰਟੀਆਂ ਲੈਣ ਦੀ ਖਾਤਰ, ਗਨਮੈਨ ਲੈਣ ਦੀ ਖਾਤਰ ਕਿੱਡੇ ਪੁੱਠੇ ਸਿੱਧੇ ਬਿਆਨ ਦਾਗਦੇ ਹਨ। ਤੇ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ ਜਾਗਿਆ ਕਿ ਸੰਤ ਬਾਬਾ ਜਰਨੈਲ ਸਿੰਘ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਹਿੰਦੂ ਧਰਮ ਦੀਆਂ ਧੀਆਂ ਦੀ ਇੱਜ਼ਤ ਬਚਾਈ।
ਇੱਕ ਮੈਂ ਅਖਬਾਰ ਤੁਸੀਂ ਨਾ, ਅਸੀਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਅਖਬਾਰ ਦਿਖਾਵੇ, ਜਿਹੜੀ ਉਹ ਖਬਰ ਲੱਗੀ ਆ। ਖਬਰ ਦੀ ਤੁਹਾਨੂੰ ਅਸੀਂ ਦਿਖਾਉਣੇ ਆ, ਜਿਹੜੇ ਇੱਕ ਨਿੱਜੀ ਅਖਬਾਰ ਦੇ ਉੱਤੇ ਖਬਰ ਲੱਗੀ ਆ। ਇਹ ਖਬਰ ਲੱਗੀ ਆ ਜੀ ਧਨੌਲੇ ਤੋਂ। ਧਨੌਲੇ ਤੋਂ ਖਬਰ ਲੱਗੀ ਆ। ਗੁਰਿੰਦਰ ਪਾਲ ਸਿੰਘ ਧਨੌਲਾ ਪੱਤਰਕਾਰ ਦੇ ਨੇ ਖਬਰ ਲਾਈ ਆ, ਭਿੰਡਰਾਂਵਾਲਾ ਦੀਆਂ ਫੋਟੋਆਂ ਗੁਰਦੁਆਰਿਆਂ ਵਿੱਚ ਹਟਾਉਣ ਲਈ ਚਲਾਵਾਂਗੇ ਮੁਹਿੰਮ ਹਿੰਦੂ ਤਖਤ। ਸਰਕਾਰ ਸਾਰੇ ਧਾਰਮਿਕ ਸਥਾਨਾਂ ਨੂੰ ਸਰਕਾਰੀ ਪ੍ਰਬੰਧ ਹੇਠ ਲਵੇ। ਹਿੰਦੂ ਤਖਤ ਆ ਜੀ, ਇਹ ਬਿਆਨ ਹੈਗਾ ਹਿੰਦੂ ਤਖਤ ਦੇ ਪ੍ਰਚਾਰਕ ਵਰੇਸ਼ ਸੰਡਾਲੀਆ ਦਾ। ਵਰੇਸ਼ ਸੰਡਾਲੀਆ ਹਿੰਦੂ ਤਖਤ ਤੋਂ ਕੋਈ, ਉਹਨਾਂ ਦਾ ਬਿਆਨ ਆ ਇਹ। ਉਹ ਬਿਆਨ ਨੂੰ ਲੈ ਕੇ ਜਿਹੜਾ ਇਹਨਾਂ ਨੇ ਦੱਸਿਆ। ਕਿੰਨਾ ਟਾਈਮ ਫੋਟੋ ਲੱਗੀ ਰਹੂਗੀ ਆਲਟੋ ਦੇ ਉੱਤੇ?
ਇਹ ਆਲਟੋ ਦੇ ਉੱਤੇ ਫੋਟੋ ਦੇਖੋ ਜੀ, ਇੱਕ ਦੋ ਦਿਨਾਂ ਦੇ ਵਿੱਚ ਮੈਂ ਫਿਕਸ ਫੋਟੋ ਲਾਵਾਂਗਾ ਔਰ ਉਹ ਫਿਕਸ ਫੋਟੋ ਓਨਾ ਚਿਰ ਲੱਗੀ ਰਹੂਗੀ ਜਿੰਨਾ ਚਿਰ ਵਰੇਸ਼ ਸੰਡਾਲੀਆ ਗੱਡੀ ਤੋਂ ਫੋਟੋ ਲਾਹ ਕੇ ਨਹੀਂ ਲੈ ਜਾਂਦਾ।
ਮੈਂ ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਬੰਦੇ ਜੋ ਸਿੱਖ ਕੌਮ ਦੇ ਹਿਰਦਿਆਂ ਨੂੰ ਅੱਗ ਲਾਉਂਦੇ ਆ, ਇਹਨਾਂ ਨੂੰ ਰੋਕਿਆ ਜਾਵੇ। ਔਰ ਮੈਂ ਨਾਲ ਲੱਗਵਾਂ ਸਰਕਾਰ ਨੂੰ ਚੈਲੰਜ ਭੇਜਦਾ ਵੀ ਜੇਕਰ ਮੈਨੂੰ ਜਾਂ ਮੇਰੀ ਗੱਡੀ ਦਾ ਤੁਰੇ ਫਿਰਦਿਆਂ ਕੋਈ ਵੀ ਨੁਕਸਾਨ ਹੁੰਦਾ ਤੇ ਉਹਦੀ ਸਰਕਾਰ ਜ਼ਿੰਮੇਵਾਰ ਹੋਵੇਗੀ, ਕਿਉਂਕਿ ਜਿਹੜੀ ਸੰਤਾਂ ਦੀ ਤਸਵੀਰ ਹੈ, ਉਹ ਜਿੱਥੇ ਲੋਕੀ ਟੀ-ਸ਼ਰਟਾਂ ਵਗੈਰਾ ਤੇ ਹੋਰ ਮਕਾਨਾਂ ਦੇ ਵਿੱਚ ਲਾ ਰਹੇ ਆ, ਉੱਥੇ ਲੋਕਾਂ ਦੇ ਹਿਰਦਿਆਂ ਵਿੱਚ ਸੰਤਾਂ ਦੀ ਤਸਵੀਰ ਲੱਗੀ ਹੋਈ ਹੈ। ਸੋ ਮੈਂ ਤਾਂ ਇਹੋ ਹੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਿੱਖ ਕੌਮ ਦਾ ਰੋਸ ਜੇਕਰ ਅੱਜ ਮੇਰੇ ਹਿਰਦੇ ਵਿੱਚ ਜਾਗਿਆ, ਇਹ ਰੋਸ ਦਿਨੋਂ ਦਿਨ ਭੜਕੇਗਾ। ਉਸ ਸ਼ਖਸ ਨੇ ਗੁਰੂ ਘਰਾਂ ਨੂੰ ਵੀ ਸਰਕਾਰ ਦੇ ਕਬਜ਼ੇ ਕਰਨ ਦੀ ਗੱਲ ਕਰੀ ਹੈ। ਗੁਰੂ ਘਰ ਕਦੇ ਵੀ ਅਸੀਂ ਸਰਕਾਰ ਦੇ ਕਬਜ਼ੇ 'ਚ ਨਾ ਜਾਣ ਦਿਆਂਗੇ, ਨਾ ਜਾਂ ਗਏ ਅੱਗੇ ਤੇ ਨਾ ਹੀ ਅੱਗੇ ਵਾਸਤੇ ਜਾਣਗੇ। ਗੁਰੂ ਸਾਹਿਬ ਨੇ ਸਿੱਖ ਕੌਮ ਜਿਹੜੀ ਹੈ, ਇਹ ਮੌਤ ਤਰਾਸ਼ ਕੇ ਮੌਤ ਦੇ ਵਿੱਚੋਂ ਪੈਦਾ ਕਰੀ ਹੈ। ਇਹਨਾਂ ਲੋਕਾਂ ਨੂੰ ਭੁਲੇਖਾ ਕਿ ਅਸੀਂ ਇਹਨਾਂ ਸਿੱਖਾਂ ਨੂੰ ਡਰਾ ਲਾਂਗੇ ਜਾਂ ਸਾਡੀ ਬਹੁ ਗਿਣਤੀ ਕਰਕੇ ਸਾਡੇ ਮੂਹਰੇ ਇਹ ਦਬ ਜਾਣਗੇ। ਇਹ ਸਾਡੇ ਨਾ ਦਿਮਾਗ ਦੇ ਵਿੱਚ ਗੁਰੂ ਸਾਹਿਬ ਨੇ ਬਹੁਤ ਵੱਡੀ ਸਪਿਰਟ ਭਰੀ ਹੋਈ ਆ ਔਰ ਅਸੀਂ ਬਾਣੀ ਦਾ ਆਸਰਾ ਲੈਂਦੇ ਹੋਏ ਤੜਕੇ ਅੰਮ੍ਰਿਤ ਵੇਲੇ ਅਰਦਾਸ ਕਰਕੇ ਘਰੋਂ ਨਿਕਲਦੇ ਆ, ਹੁਕਮਨਾਮਾ ਲੈ ਕੇ ਘਰੋਂ ਨਿਕਲਦੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ।
ਇਸ ਵਾਰੀ ਕਰੀ ਤੁਹਾਨੂੰ ਅਸੀਂ ਦੁਬਾਰਾ ਅਸੀਂ ਆਵਾਂਗੇ, ਚੰਦ ਸਿੰਘ ਵੈਰੋਂ ਨਾਲ ਗੱਲ ਕਰਾਂਗੇ। ਅਸੀਂ ਇੱਕ ਵਾਰੀ ਤੁਹਾਨੂੰ ਦੁਬਾਰਾ ਤਸਵੀਰ ਦਿਖਾ ਦਈਏ ਜਿਹੜੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਗੱਡੀ ਦੇ ਉੱਤੇ ਲੱਗੀ ਆ। ਵੱਡੀ ਫੋਟੋ ਆ ਜਿਹੜੀ ਤਸਵੀਰ ਲਾਈ ਆ ਅਲਟੋ ਦੇ ਪਿਛਲੀ ਸਾਈਡ ਦੇ ਉੱਤੇ, ਪੱਕੀ ਫਿਕਸ ਕੀਤੀ ਆ ਫੋਟੋ। ਖੜੇ ਕਿੱਥੇ ਆ? ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਜਨਮ ਸਥਾਨ ਆ ਜਿਹੜਾ ਰੋਡੇ ਪਿੰਡ ਆ, ਉਹਦੇ ਉੱਪਰ ਖੜੇ ਆ। ਤੇ ਮਸਲਾ ਕੀ ਆ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਕੋਈ ਹਿੰਦੂ ਤਖਤ ਦਾ ਆਗੂ ਆ, ਉਹਨਾਂ ਨੇ ਆਖਿਆ ਕਿ ਅਸੀਂ ਜਿਹੜੀਆਂ ਤਸਵੀਰਾਂ ਗੁਰਦੁਆਰਿਆਂ ਚੋਂ ਹਟਾਉਣ ਵਾਸਤੇ ਮੁਹਿੰਮ ਚਲਾਵਾਂਗੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ। ਹੋਰ ਕੀ ਦਿਲ ਚ ਵਿੱਚ ਵਲਵਲੇ ਆ, ਕਿਉਂਕਿ ਹਿਰਦੇ ਵਲੂੰਧਰੇ ਜਾਂਦੇ ਜਦੋਂ ਇਹੋ ਜਿਹੀ ਗੱਲ ਹੁੰਦੀ ਆ। ਸਿੱਖ ਕੌਮ ਨੂੰ ਤਾਂ ਹੋਰ ਹੀ ਬਹੁਤ ਮਾਰਾਂ ਪਈਆਂ।
ਵਲਵਲੇ ਦੇਖੋ ਜੀ, ਇਹ ਇਹੀ ਹੈ ਵੀ ਇਹਨਾਂ ਲੋਕਾਂ ਨੂੰ ਸੰਤਾਂ ਦੀ ਤਸਵੀਰ ਕਿਉਂ ਡਰਾ ਰਹੀ ਹੈ? ਇਹ ਸਿਰਫ ਇੱਕੋ ਹੀ ਹੈ ਇਹਨਾਂ ਨੂੰ, ਮਤਲਬ ਜਿਹੜੇ ਇਹੋ ਜਿਹੇ ਲੋਕ ਆ ਰਾਜਨੀਤਿਕ ਰੋਟੀਆਂ ਸੇਕਣ ਦੇ ਮਾਰੇ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਸੰਤਾਂ ਦੀ ਤਸਵੀਰ ਦੇ ਵਿੱਚੋਂ ਖਾਲਿਸਤਾਨ ਪੈਦਾ ਨਾ ਹੋ ਜਾਵੇ। ਸੰਤ ਬਾਬਾ ਜਰਨੈਲ ਸਿੰਘ ਜੀ ਨੇ ਜਿਉਂਦੇ ਜੀ ਖਾਲਿਸਤਾਨ ਮੰਗਿਆ ਨਹੀਂ ਸੀ, ਕੋਈ ਮੰਗ ਨਹੀਂ ਸੀ ਕਰੀ। ਉਹਨਾਂ ਨੇ ਕਿਹਾ ਜੇ ਦਰਬਾਰ ਸਾਹਿਬ ਤੇ ਅਟੈਕ ਹੋਵੇਗਾ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਤੇ ਦਾਸ ਨੇ ਇੱਕ ਦਿਨ ਇੱਥੇ ਰੋਡੇ ਕਾਲਜ ਦੇ ਉੱਤੇ ਵੈਸੇ ਹੀ ਬੋਲਿਆ ਸੀ ਇੱਕ ਸਮਾਗਮ ਦੇ ਵਿੱਚ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਕਹਿ ਗਏ ਨੀਂਹ ਰੱਖੀ ਜਾਏਗੀ ਔਰ ਮੋਦੀ ਸਰਕਾਰ ਹੈ ਜਿਹੜਾ ਇਹ ਸਿੱਖ ਕੌਮ ਨੂੰ ਖਾਲਿਸਤਾਨ ਦੇਣ ਵਾਲੇ ਪਾਸੇ ਨੂੰ ਤੁਰ ਪਿਆ। ਇਹਨੇ ਸਾਡੀ ਪੰਜਾਬੀ ਬੋਲੀ ਦਾ ਘਾਣ ਕਰ ਦਿੱਤਾ, ਤਿੰਨਾਂ ਸੂਬਿਆਂ ਦੇ ਵਿੱਚੋਂ ਪੰਜਾਬੀ ਬੋਲੀ ਖਤਮ ਕਰ ਦਿੱਤੀ ਹੈ। ਔਰ ਦੂਸਰੇ ਪਾਸੇ ਜਿਹੜੀ ਪੰਜਾਬ ਦੀ ਕਿਸਾਨੀ ਹੈ, ਮੈਂ ਜੋ ਅੰਕੜੇ ਇਕੱਠੇ ਕਰੇ ਆ, 66% ਲੋਕਾਂ ਦਾ ਢਿੱਡ ਪੰਜਾਬ ਭਰਦਾ ਅੱਜ ਵੀ। ਜੇਕਰ ਪੰਜਾਬ ਦੇ ਕਿਸਾਨਾਂ ਨੇ ਦੁਖੀ ਹੋ ਕੇ ਖੇਤੀ ਬੰਦ ਕਰ ਦਿੱਤੀ ਤਾਂ ਹਿੰਦੁਸਤਾਨ ਦੇ 66% ਬੰਦੇ, 100 ਮਗਰ 66 ਬੰਦੇ ਰੋਟੀ ਵੱਲੋਂ ਭੁੱਖੇ ਮਰਨਗੇ।
ਤੁਸੀਂ ਖਾਲਿਸਤਾਨ ਦੀ ਗੱਲ ਕੀਤੀ ਹੈ ਕਿ ਮੋਦੀ ਸਰਕਾਰ ਖਾਲਿਸਤਾਨ ਬਣਾਉਣ ਨੂੰ ਚੱਲ ਗਈ, ਤੁਸੀਂ ਹੱਕ 'ਚ ਹੈਗੇ ਖਾਲਿਸਤਾਨ ਬਣਾਉਣ ਦੇ?
ਵੇਖੋ ਜੀ, ਜਿਵੇਂ ਸਾਡੇ ਨਾਲ ਜ਼ਿਆਦਤੀਆਂ ਹੋ ਰਹੀਆਂ, ਇੱਕੇ ਕਾਨੂੰਨ ਦੇ ਥੱਲੇ 1947 ਤੋਂ ਬਾਅਦ ਡੀਸੀ ਕਪੂਰ ਸਿੰਘ ਹੋਏ ਸਾਡੇ ਬਹੁਤ ਸਿੱਖ ਕੌਮ ਦੇ ਮਹਾਨ, ਔਰ ਉਹਦੇ ਨਾਲ ਹੀ ਇੱਕ ਡੀਸੀ ਕਪੂਰ ਸੀ। ਉਸੇ ਕਾਨੂੰਨ ਨੇ ਡੀਸੀ ਕਪੂਰ ਸਿੰਘ ਨੂੰ ਤਾਂ ਨੌਕਰੀਓਂ ਲਾਹ ਕੇ ਔਰ ਜਲੀਲ ਕੀਤਾ ਔਰ ਉਹਨੂੰ ਜੇਲ੍ਹ 'ਚ ਵੀ ਸੁੱਟਿਆ ਗਿਆ। ਦੂਸਰੇ ਪਾਸੇ ਜੋ ਹਿੰਦੂ ਵਿਚਾਰਧਾਰਾ ਦਾ ਡੀਸੀ ਕਪੂਰ ਸੀ, ਉਹਨੂੰ ਉਸੇ ਕਾਨੂੰਨ ਗੁਨਾਹ ਦੇ ਵਿੱਚ ਮਾਫ ਕਰਿਆ ਗਿਆ। ਮਾਫ ਕਰਨ ਤੋਂ ਬਾਅਦ ਉੱਚੀਆਂ ਪਦਵੀਆਂ ਦਿੱਤੀਆਂ ਗਈਆਂ। ਉਹ ਪਤਾ ਨਹੀਂ ਕਿਹੜਾ ਕਮਿਸ਼ਨਰ, ਹੁਣ ਮੈਨੂੰ ਯਾਦ ਭੁੱਲ ਗਈ, ਸਾਚੀ ਸਾਖੀ ਕਿਤਾਬ ਉਸ ਗੱਲ ਦੀ ਗਵਾਹ ਹੈ। ਤੇ ਸਾਡੇ ਨਾਲ ਜਿਹੜੀ ਬੇਇਨਸਾਫੀ ਹੁੰਦੀ ਹੈ, ਅਸੀਂ ਬੇਇਨਸਾਫੀ ਦੀ ਖਾਤਰ ਪਹਿਲਾਂ ਵੀ ਲੜਦੇ ਸੀ, ਅੱਗੇ ਵੀ ਲੜਾਂਗੇ। ਜੇਕਰ ਸਾਡੇ ਨਾਲ ਇੱਦਾਂ ਬੇਇਨਸਾਫੀ ਹੁੰਦੀ ਰਹੇਗੀ, ਫਿਰ ਮੈਂ ਕਹਿ ਨਹੀਂ ਸਕਦਾ, ਮੈਂ ਤਾਂ 63 ਸਾਲ ਦੀ ਉਮਰ ਦਾ ਬੰਦਾ ਹੈਗਾ, ਵੀ ਬੇਇਨਸਾਫੀ ਨੂੰ ਇਨਸਾਫ 'ਚ ਬਦਲਣ ਲਈ ਸਾਨੂੰ ਕੀ ਕਰਨਾ ਪਊਗਾ? ਸਾਨੂੰ ਖਾਲਿਸਤਾਨ ਲੈਣਾ ਪਊਗਾ ਜਾਂ ਕਿ ਇਹਨਾਂ ਨੂੰ ਸਮਝਾਉਣਾ ਪਊ ਵੀ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਹਾਂ, ਸਾਨੂੰ ਬਰਾਬਰ ਦੇ ਸ਼ਹਿਰੀ ਬਣਾ ਕੇ ਰੱਖੋਗੇ ਤਾਂ ਅਸੀਂ ਤੁਹਾਡੇ ਨਾਲ ਰਹਿਣ ਨੂੰ ਤਿਆਰ ਹਾਂ, ਅਦਰਵਾਈਜ਼ ਇਹ ਧੱਕੇਸ਼ਾਹੀਆਂ ਅਸੀਂ ਸਹਿਣੀਆਂ ਨਹੀਂ ਗੀਆਂ।
ਇਹ ਸਨ ਸਾਡੇ ਨਾਲ ਚੰਦ ਸਿੰਘ ਵੈਰੋਕੇ, ਜਿਹੜੇ ਕਿ ਸਾਬਕਾ ਪੰਚਾਇਤ ਮੈਂਬਰ ਵੀ ਰਹੇ ਆ ਤੇ ਧਾਰਮਿਕ ਕੰਮਾਂ ਦੇ ਵਿੱਚ ਵੀ ਮੋਹਰੀ ਰਹੇ ਆ। ਅੱਜ ਉਹਨਾਂ ਨੇ ਹਿੰਦੂ ਤਖਤ ਨੂੰ ਇੱਕ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਮੇਰਾ ਸਿਰ ਹੈਗਾ, ਓਨਾ ਚਿਰ ਤੁਸੀਂ ਇਹ ਫੋਟੋ ਨੂੰ ਨਹੀਂ ਹਟਾ ਸਕਦੇ। ਜੇ ਤੁਸੀਂ ਫੋਟੋ ਲਾਹ ਲਈ, ਉਸ ਦਿਨ ਫੋਟੋ ਲਹੂਗੀ ਜਿਸ ਦਿਨ ਮੇਰਾ ਸਿਰ ਕਲਮ ਹੋ ਜਾਊਗਾ। ਉਹਨਾਂ ਨੇ ਖਾਲਿਸਤਾਨ ਬਣਾਉਣ ਦੀ ਵੀ ਗੱਲ ਕੀਤੀ ਆ। ਕੈਮਰਾਮੈਨ ਬੱਬੂ ਰਾਜਨ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, ਜਗਸਨਾ ਵੈਬ ਟੀਵੀ, ਰੋਡੇ ਕਾਲਜ।